ਚਿੱਟੇ ਕੁੜਤੇ ਪਜਾਮੇ ਪਾਏ ਹੋਏ ਨੇ।
ਟੀਟੂ ਬਾਣੀਆ ਜੀ, ਡੀਸੀ ਦਫਤਰ ਪਹੁੰਚੇ ਹੋ ਤਿੰਨ ਤਿੰਨ ਪੁਤਲੇ ਲੈ ਕੇ।
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ- ਅੱਜ ਪੰਜਾਬ ਦੇ ਮੁੱਖ ਤਿੰਨ ਪੁਤਲੇ ਬਣਾ ਕੇ ਲੈ ਕੇ ਆਏ ਆ। ਬੁੱਢਾ ਨਾਲਾ ਕਾਲਾ, ਨਸ਼ੇ ਚਿੱਟਾ ਤੇ ਜਿਹੜਾ ਭ੍ਰਿਸ਼ਟਾਚਾਰ ਆ, ਉਹ ਤੇ ਰੰਗਤ ਆ ਜਾਂਦੀ ਆ। ਪਹਿਲਾਂ ਤਾਂ ਅਸੀਂ ਦੱਸਣਾ ਚਾਹੁੰਦੇ ਆ ਵੀ ਜਿਹੜੇ ਬੁੱਢੇ ਨਾਲੇ ਦੀ ਲੜਾਈ ਲੜਦੇ ਆ, ਉਹ ਬਲੈਕਮੇਲਰ ਹੁੰਦੇ ਆ। ਅਸੀਂ ਵੱਡੇ ਬਲੈਕਮੇਲਰ ਆ, ਕਿਉਂਕਿ ਜਿਹੜੇ ਵਿੱਚ ਗੰਦ ਪਾਉਂਦੇ ਆ, ਉਹ ਸਰੇਆਮ ਕਹਿੰਦੇ ਆ ਟੱਟੀਆਂ ਦਾ ਪਾਣੀ ਵੀ ਆਉਂਦਾ ਵਾ ਤੇ ਪਿਸ਼ਾਬ ਦਾ ਵੀ ਆਉਂਦਾ ਵਾ, ਪਰ ਸਰਕਾਰਾਂ ਕੁਛ ਨਹੀਂ ਕਰਦੀਆਂ। ਸਰਕਾਰਾਂ ਦੇ ਹੱਥ ਬੰਨੇ ਹੋਏ ਆ, ਕਿਉਂਕਿ ਇਹਨਾਂ ਕੋਲ ਵੋਟਾਂ ਨੇ ਕਰਾ। ਬਾਕੀ ਚਿੱਟੇ ਨੇ ਕਰਾ, ਨਸ਼ੇ ਨੇ, ਮੈਡੀਕਲ ਨੇ ਸਾਡਾ ਪੂਰਾ ਪੰਜਾਬ ਉਜਾੜਤਾ ਕਰਾ। ਖਸਖਸ ਦੀ ਖੇਤੀ ਆ ਕਰਾਉਂਦੇ ਕੋਈ ਨਹੀਂ ਕਰਾ। ਤੇ ਜਿਹੜੇ ਵਧੀਆ ਨੌਜਵਾਨ ਨੇ ਪੜ੍ਹੇ ਲਿਖੇ, ਉਹ ਕੈਨੇਡਾ ਅਮਰੀਕਾ ਜਾ ਰਹੇ ਆ। ਇੱਥੇ ਬਸ ਭੈਣਾਂ ਵੀ ਸਾਡੀਆਂ ਨਸ਼ੇ ਨਾਲ ਮਰਨ ਲੱਗੀਆਂ, ਮਾਵਾਂ ਦੇ ਪੁੱਤ ਨਸ਼ਿਆਂ ਨਾਲ ਮਰ ਗਏ। ਸਾਡੇ ਸਰਕਾਰਾਂ ਨੇ ਯੁੱਧ ਨਸ਼ਾ ਵਿਰੁੱਧ ਚਲਾਇਆ, ਪਰ ਨਹੀਂ ਕਾਮਯਾਬ ਹੋਈ। ਭ੍ਰਿਸ਼ਟਾਚਾਰ ਸਭ ਤੋਂ ਵੱਡਾ ਕੀੜਾ ਵਾ ਸਾਡੇ ਇੱਥੇ। ਪੰਜਾਬ ਅੱਜ ਕੈਨੇਡਾ ਅਮਰੀਕਾ ਤੋਂ ਸਟਰੋਂਗ ਹੋਣਾ ਸੀਗਾ। ਅੱਜ ਹੜ੍ਹਾਂ ਦੇ ਮਾ ਮਾੜ ਆਈ ਆ। ਹੜ੍ਹਾਂ ਦੇ ਵਿੱਚ ਤੁਸੀਂ ਦੇਖੋ ਵੀ ਕਿੰਨੇ ਕਿਸਾਨ ਉਜੜ ਗਏ ਕਿਰਾ, ਕਿੰਨੇ ਦੁਕਾਨਦਾਰ ਉਜੜ ਗਏ, ਕਿੰਨੇ ਮਜ਼ਦੂਰ ਉਜੜ ਗਏ, ਕਿੰਨੇ ਪੈਸਾ ਇਕੱਠਾ ਕਰ ਲਿਆ। ਮੈਨੂੰ ਉਹ ਸਰਕਾਰਾਂ ਦੱਸ ਸਕਦੀ ਹੈ ਇੱਕ ਬੰਦੇ ਦਾ ਨਾਂ ਜਿਹੜੇ ਇਹਨਾਂ ਨੇ ਵਸਾਇਆ ਹੋਵੇ? ਅੱਜ ਉਹ ਵੀ ਉਹ ਰੋਂਦੇ ਨੇ ਕਿਰਾ, ਪਰ ਪੈਸੇ ਇਕੱਠੇ ਕਰ ਕਰਕੇ ਭ੍ਰਿਸ਼ਟਾਚਾਰ ਕਰਦੇ ਆ। ਅੱਜ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੋ ਦਿਨ ਦਾ ਹੋਇਆ, ਉੱਥੇ ਅਰਬਾਂ ਖਰਬਾਂ ਰੁਪਏ ਕ- ਲੱਗ ਗਿਆ ਤੇ ਤਕਾਵਾਂ ਰੌਲੀ ਪਈ ਗਈ ਕਿਰਾ ਹੈ। ਉਹ ਬੰਬੂ ਘਾਟ ਤੇ ਬਹਿ ਗਏ ਜੀ ਤਿੰਨ ਬੰਦੇ ਜੀ, ਨੌ ਬੰਦੇ ਗਏ ਜੀ, ਤਿੰਨ ਕਿਹੜੇ ਲੈ ਕੇ ਆਏ ਆ ਜੀ, ਅੱਜ ਐ ਹੋ ਗਿਆ ਜੀ। ਹਲੋ, ਤੇ ਆਹ ਸਾਡਾ ਮਜ਼ਾਕ ਉਡਾਉਂਦੇ ਆ ਜੀ। ਵਿਰੋਧੀ ਧਿਰ ਵੀ ਉੱਥੇ ਧਰਨੇ ਲਾਈ ਗਏ ਆ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਚੱਲ ਕੀ ਰਿਹਾ ਵਕਰਾ। ਅੱਜ ਅਸੀਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਆ ਜਿਹੜੇ ਨਿੱਕੇ ਆ ਆ ਉਨੇ ਤਿੱਖੇ ਆ। ਇੱਕ ਅਸੀਂ ਬੋਲੀਆਂ ਵੀ ਪਾਈਆਂ ਨੇ ਕਰਾ ਸਲਾਮਾ ਬਾਈ। ਕਹਿੰਦਾ ਇੱਕ ਬੁੱਢੇ ਨਾਲੇ ਦੇ ਕੈਂਸਰ ਨੇ, ਇੱਕ ਬੁੱਢੇ ਨਾਲੇ ਦੇ ਕੈਂਸਰ ਨੇ, ਇੱਕ ਰਾਜਨੀਤੀ ਦੇ ਪ੍ਰੈਸ਼ਰ ਨੇ, ਇੱਕ ਭ੍ਰਿਸ਼ਟਾਚਾਰ ਦੇ ਸੈਂਸਰ ਨੇ ਮੇਰਾ ਪੂਰਾ ਪੰਜਾਬ ਉਜਾੜਤਾ, ਹਾਏ ਹਾਏ ਓ ਚਾਚੀ। ਇੱਕ ਚਿੱਟੇ ਨਸ਼ੇ ਦੇ ਚਲਮਾਂ ਨੇ, ਇੱਕ ਰਾਜਨੀਤੀ ਦੇ ਇਲਮਾਂ ਨੇ, ਇੱਕ ਗੰਦੀਆਂ ਮੰਦੀਆਂ ਫਿਲਮਾਂ ਨੇ ਮੇਰਾ ਪੂਰਾ ਪੰਜਾਬ ਉਜਾੜਤਾ, ਹਾਏ ਹਾਏ ਓ ਚਾਚੀ ਤਾੜਕਾ, ਹਾਏ ਹਾਏ ਓ ਚਾਚੀ ਤਾੜਕਾ।
ਹੁਣ ਇਹ ਤਿੰਨ ਰਾਵਣ ਆ ਜਿਹੜੇ ਤਿੰਨ ਪੁਤਲੇ ਲੈ ਕੇ ਆਏ, ਇਹਨਾਂ ਦਾ ਕੀ ਕਰਨਾ ਹੈ?
ਜਲਾਵਾਂਗੇ ਇੱਥੇ, ਲੇਕਿਨ ਜਲਨੇ ਨਹੀਂ ਆ। ਜਿੰਨੇ ਨਿੱਕੇ ਉਨੇ ਤਿੱਖੇ ਆ, ਜਲਦੇ ਜੁਲਦੇ ਨਹੀਂ ਆ, ਲੇਕਿਨ ਇਹਨੂੰ ਅਸੀਂ ਇੱਥੇ ਲੰਬਾ ਪਾ ਕੇ ਜਾਵਾਂਗੇ ਤੇ ਜਲਾਵਾਂਗੇ। ਅੱਜ ਅਸੀਂ ਨਿੱਕਾ ਜਿਹਾ ਦੁਸਹਿਰਾ ਮਨਾ ਰਹੇ ਆ। ਸਾਡੀ ਟੀਮ, ਚੇਅਰਮੈਨ ਸਾਡਾ, ਸਾਡਾ ਪ੍ਰਧਾਨ, ਸਾਡਾ ਸੈਕਟਰੀ, ਸਟੇਟ ਸੈਕਟਰੀ ਆ, ਜਿੰਨੇ ਵੀ ਸਾਡੇ ਖਜ਼ਾਨਚੀ ਸਾਹਿਬ ਆ, ਸਾਡੇ ਰਣਜੀਤ ਘੁਮਾਣ ਜੀ ਕਰਾ ਆ, ਸਾਰੇ ਅਸੀਂ ਇਕੱਠੇ ਇੱਥੇ ਆਏ ਆ ਤੇ ਮੈਨੂੰ ਮੈਂ ਮੁੱਖ ਮਹਿਮਾਨ ਵਜੋਂ ਆਇਆ ਵਾਂ। ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਜੇ ਨਿੱਕੇ ਜਿਹੇ ਦੁਸਹਿਰੇ ਬੰਨੀ ਵੀ ਧਿਆਨ ਦਿੱਤਾ ਜਾਵੇ।
ਤੁਸੀਂ ਬੀਜੇਪੀ ਦੇ ਸੈਕਟਰੀ, ਚੇਅਰਮੈਨ ਹੋ ਜਾਂ ਮਤਲਬ?
ਸਾਰੇ ਆ ਜੀ, ਬੀਜੇਪੀ ਦੇ ਵੀ ਅਸੀਂ ਸਾਰਾ ਕੁਝ ਰਲਮਾ ਮਿਲਮਾ ਵਾ। ਅਸੀਂ ਬੀਜੇਪੀ ਦੇ ਬੰਦੇ ਆ ਕਰਾ, ਸਾਨੂੰ ਬੀਜੇਪੀ ਤੇ ਆਸ ਆ ਜੀ।
ਨਹੀਂ ਨਹੀਂ ਬੀ- ਤੁਸੀਂ ਬੀਜੇਪੀ ਦੇ?
ਮੈਂ ਬੀਜੇਪੀ ਦੇ ਆ ਜੀ ਅਸੀਂ।
ਦੁਸਹਿਰਾ ਕਮੇਟੀ ਹੈ।
ਆ ਅਸੀਂ ਦੁਸਹਿਰਾ ਕਮੇਟੀ ਪਿੱਛੇ ਆ ਰਲਮਾ ਜੀ ਆਇਆ, ਕਿਸਾਨ ਯੂਨੀਅਨ ਵਾਲੇ ਵੀ ਆਏ ਆ, ਰਲਮਾ ਮਿਲਵਾ ਜੀ ਹੁੰਦੇ ਸਾਰੇ।
ਅੱਛਾ, ਦੁਸਹਿਰਾ ਕਮੇਟੀ।
ਠੀਕ ਨੇ ਗੱਲ? ਹਰੇਕ ਕੋਈ ਪਾਰਟੀ ਮਾੜੀ ਨਹੀਂ ਹੁੰਦੀ, ਚੰਗੇ ਵੀ ਹੁੰਦੇ ਆ। ਹਰੇਕ ਪਾਰਟੀ ਵਿੱਚ ਚੰਗੇ ਬੰਦੇ ਵੀ ਆ ਤੇ ਮਾੜੇ ਵੀ ਆ।
ਅਸੀਂ ਇਹ ਨਹੀਂ ਕਹਿ ਰਹੇ, ਅਸੀਂ ਇਹ ਕਹਿ ਰਹੇ ਹਾਂ ਕਿ ਪਾਰਟੀ ਵੱਲੋਂ ਆ ਜਾਂ ਕਮੇਟੀ ਵੱਲੋਂ?
ਨਾ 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 ਨਾ, ਸਾਡੀ
ਇਹ ਕਮੇਟੀ।
ਦੁਸਹਿਰਾ ਕਮੇਟੀ ਆ।
ਦੁਸਹਿਰਾ ਕਮੇਟੀ ਵਾਸਤੇ ਮਹਿਮਾਨ ਆ ਜੀ, ਬੀਜੇਪੀ ਦੇ ਲੀਡਰ ਇਹ ਤਾਂ ਮਹਿਮਾਨ ਆ।